ਦਿਲਜੀਤ ਦੋਸਾਂਝ ਤੇ ਗੁਰਦਾਸ ਮਾਨ ਸਾਹਿਬ ਦੇ ਗਾਣੇ ਦੇ ਬੋਲ ਨੇ ਕਿ ਰਾਵੀ ਤੋਂ ਚਨਾਬ ਪੁੱਛਦਾ, ਕੀ ਹਾਲ ਹੈ ਸਤਲੁਜ ਦਾ। ਚਨਾਬ ਉੱਤੇ, ਰਾਵੀ ਥੱਲੇ ਤੇ ਸਤਲੁਜ ਇਸ ਤੋਂ ਵੀ ਥੱਲੇ। ਰਾਵੀ ਜਿਹੜਾ ਵੇ ਉਹ ਕਬੀਰ ਵਾਲਾ ਦੇ ਕੋਲ ਆਪਣੇ ਆਪ ਨੂੰ ਚਨਾਬ ਦੇ ਹਵਾਲੇ ਕਰ ਦਿੰਦਾ ਵੇ। ਪੰਜਨਦ ਦੇ ਮਕਾਮ ਤੋਂ ਥੋੜਾ ਜਿਹਾ ਪਹਿਲੇ ਸਤਲੁਜ ਵੀ ਚਨਾਬ ਨੂੰ ਜੱਫੀ ਪਾ ਲੈਂਦਾ ਜਾ ਕੇ। ਇੰਡਸ ਰਿਵਰ ਟ੍ਰੀਟੀ ਦੇ ਤਹਿਤ ਇੰਡੀਆ ਦੇ ਕੋਲ ਰਾਵੀ ਤੇ ਸਤਲੁਜ ਚਲਾ ਗਿਆ, ਚਨਾਬ ਪਾਕਿਸਤਾਨ ਕੋਲ ਰਿਹਾ, ਇਸ ਲਈ ਵਗਦਾ ਰਿਹਾ। ਰਾਵੀ ਫਿਰ ਕਦੀ ਕਦੀ ਗੇੜੀ ਮਾਰ ਲੈਂਦਾ ਸੀ, ਲੇਕਿਨ ਸਤਲੁਜ ਦੇ ਉੱਤੇ ਡਾਇਵਰਜਨਸ ਇੰਨੀਆਂ ਹੋ ਗਈਆਂ ਕਿ ਉਹ ਅਰਸੇ ਦਾ ਆਇਆ ਹੀ ਨਹੀਂ। ਲੋਕਾਂ ਨੂੰ, ਈਵਨ ਲਾਹੌਰ ਦੇ ਵੀ ਬਹੁਤ ਸਾਰੇ ਆਵਾਮ ਨੂੰ ਪਤਾ ਹੀ ਨਹੀਂ ਹੈ ਸਤਲੁਜ ਕੀ ਹੈ, ਸਿਰਫ ਨਾਂ ਦਾ ਸੁਣਿਆ ਕਿ ਅੱਛਾ, ਸਤਲੁਜ ਪੰਜਾਬ ਦਾ ਦਰਿਆ ਵੇ। ਰਾਵੀ ਜਦੋਂ ਕਦੀ ਕਦੀ ਆਉਂਦਾ ਹੈ ਤੇ ਇਸ ਕਨਸੈਪਟ ਨੂੰ ਤੁਸੀਂ ਇਹ ਰੈਫਰੈਂਸ ਮੰਨਣਾ ਹੈ ਕਿ ਰਾਵੀ ਤੋਂ ਚਨਾਬ ਪੁੱਛਦਾ, ਕੀ ਹਾਲ ਹੈ ਸਤਲੁਜ ਦਾ, ਕਿ ਇੰਨੇ ਵਰ੍ਹੇ ਹੋ ਗਏ ਨੇ, ਕਿੱਥੇ ਰਹਿ ਗਿਆ, ਮਿਲਿਆ ਨਹੀਂ ਕਦੀ। ਤਾਂ ਮੈਨੂੰ ਲੱਗਦਾ ਹੈ ਕਿ ਰਾਵੀ ਨੇ ਇਹ ਸੁਨੇਹਾ ਲਾ ਦਿੱਤਾ ਹੈ ਸਤਲੁਜ ਨੂੰ ਤੇ ਤਿੰਨੇ ਜਜ਼ਬਾਤ ਵਿੱਚ ਆ ਗਏ ਨੇ ਤੇ ਜੋਸ਼ ਵਿੱਚ ਐਸੇ ਵਗ ਰਹੇ ਨੇ ਕਿ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਉਹਦਾ ਹੰਕਾਰ ਤੇ ਉਹਦੀ ਕੌੜ ਬਰਦਾਸ਼ਤ ਨਹੀਂ ਕਰ ਪਾ ਰਹੇ। ਇੰਜ ਲੱਗਦਾ ਜਿਵੇਂ ਕਹਿ ਰਹੇ ਹੋਵਣ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਕਿ ਪਤੰਦਰੋ, ਇਹ ਸਾਰਾ ਕਸੂਰ ਤੁਹਾਡਾ ਹੈ, ਨਾ ਤੁਸੀਂ ਵੱਖ ਹੁੰਦੇ ਤੇ ਨਾ ਅਸੀਂ ਵੱਖ ਹੁੰਦੇ।